ਸੰਗਤ ਜੀ, ਭਾਰੀ ਸੇਲਾਂ, ਭਾਰੀ ਸੇਲਾਂ ਤੇ ਬਹੁਤ ਹੀ ਘੈਂਟ ਘੈਂਟ ਬਈ ਕੱਪੜੇ ਨੇ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਮੇਲੇ ਦੇ ਵਿੱਚ ਬਹੁਤ ਹੀ ਭਾਰੀ ਸੇਲਾਂ ਲੱਗੀਆਂ ਹੋਈਆਂ ਨੇ। ਬਹੁਤ ਹੀ ਸਸਤੇ ਰੇਟਾਂ ਤੇ ਕੱਪੜੇ ਮਿਲ ਰਹੇ ਨੇ ਬਈ। ਆ ਤੁਸੀਂ ਆਪ ਖੁਦ ਦੇਖ ਰਹੇ ਆ, ਤੁਹਾਨੂੰ ਇੱਕ ਇੱਕ ਕੱਪੜਾ ਸਾਰਾ ਕੁਝ ਦਿਖਾ ਦਿਆਂਗੇ। ਦੇਖੋ ਬਈ, ਕਿੰਨੇ ਸੋਹਣੇ ਨੇ ਤੇ ਕਿੰਨੇ ਘੈਂਟ ਨੇ ਤੇ ਕਿੰਨੇ ਘੈਂਟ ਕੁਆਲਿਟੀ ਦੇ ਨੇ, ਤੇ ਸਿਰਫ ਹੀ ਪੰਜਾਹ ਰੁਪਈਆਂ ਤੋਂ ਲੈ ਕੇ ਇਹ ਦੋ ਸੌ ਰੁਪਈਏ ਦੇ ਵਿੱਚ, ਠੀਕ ਹੈ ਨਾ? ਤੇ ਤਿੰਨ ਸੌ ਰੁਪਈਏ ਦੇ ਵਿੱਚ ਵੀ ਹੈਗਾ, ਚਾਰ ਸੌ ਰੁਪਈਏ ਦੇ, ਪੰਜ ਸੌ ਰੁਪਈਏ ਤੱਕ, ਪੰਜਾਹ ਰੁਪਈਆਂ ਤੋਂ ਲੈ ਕੇ ਪੰਜ ਸੌ ਰੁਪਈਏ ਦੇ ਵਿੱਚ ਵਿੱਚ ਅਲੱਗੋ ਅਲੱਗ ਰੇਟ ਨੇ ਬਈ। ਅੱਜ ਉਹ ਤੁਹਾਨੂੰ ਦਿਖਾ ਰਹੇ ਆ, ਇਹ ਤਾਂ ਸਿਰਫ ਹੀ ਦੋ ਸੌ ਰੁਪਈਏ ਦੇ ਵਿੱਚ ਮਿਲ ਰਹੇ ਨੇ। ਤੇ ਆਹ ਤੁਸੀਂ ਦੇਖੋ, ਲੇਡੀਜ਼ ਵਾਸਤੇ, ਜੈਂਟਸ ਵਾਸਤੇ ਵੀ ਨੇ। ਆਹ ਲੋਅਰਾਂ ਤੁਸੀਂ ਚੈੱਕ ਕਰੋ ਬਈ, ਸਿਰਾ ਸਿਰਾ, ਤੇ ਇਹੀ ਲੋਅਰਾਂ ਛੇ ਸੌ ਤੋਂ ਘੱਟ ਨਹੀਂ ਮਿਲਦੀਆਂ, ਜੋ ਕਿ ਸਿਰਫ ਇੱਥੇ ਦੋ ਸੌ ਰੁਪਈਏ ਦੇ ਵਿੱਚ ਨੇ। ਬਹੁਤ ਜ਼ਿਆਦਾ ਗਰਮ ਤੇ ਘੈਂਟ ਕੁਆਲਿਟੀ ਦੇ ਵਿੱਚ। ਤੇ ਤੁਸੀਂ ਜ਼ਰੂਰ ਬਈ ਮੁਕਤਸਰ ਸਾਹਿਬ, ਸ਼੍ਰੀ ਮੁਕਤਸਰ ਸਾਹਿਬ, ਜਿੱਥੇ ਮਾਘੀ ਦਾ ਮੇਲਾ ਲੱਗਦਾ ਬਹੁਤ ਭਾਰਾ, ਤੇ ਤੁਸੀਂ ਉੱਥੇ ਗੇੜਾ ਮਾਰ ਸਕਦੇ ਆ। ਹਜੇ ਤਾਂ ਬਈ ਫਰਵਰੀ ਦਾ ਮਹੀਨਾ ਸਾਰਾ ਹੀ ਲੱਗਣਾ ਹੈਗਾ ਗਾ, ਫਰਵਰੀ ਮਹੀਨੇ ਤੱਕ ਇਹ ਸੇਲਾਂ ਲੱਗਣੀਆਂ ਨੇ। ਤੇ ਤੁਸੀਂ ਬਈ ਜ਼ਰੂਰ ਆਪਣਾ ਟਾਈਮ 'ਚੋਂ ਟਾਈਮ ਕੱਢ ਕੇ ਤੇ ਤੁਸੀਂ ਆਪਦਾ ਕੋਈ ਵੀ ਕੱਪੜਾ, ਕੋਈ ਵੀ ਚੀਜ਼ ਆ, ਮੇਲੇ 'ਚੋਂ ਆ ਕੇ ਖਰੀਦ ਸਕਦੇ ਆ ਬਈ। ਦੇਖੋ ਕਿੰਨੀਆਂ ਕਿੰਨੀਆਂ ਸੋਹਣੀਆਂ ਕੋਟੀਆਂ ਬਈ, ਸਿਰਫ ਹੀ ਦੋ ਸੌ ਰੁਪਈਏ ਦੇ ਵਿੱਚ। ਕਿੰਨੀ ਘੈਂਟ ਕੁਆਲਿਟੀ ਦੀਆਂ, ਦੇਖੋ ਕਿੰਨੇ ਸੋਹਣੇ ਰੰਗ ਨੇ ਤੇ ਹਰ ਇੱਕ ਵੈਰਾਈਟੀ ਮਿਲ ਜੂਗੀ ਬਈ ਤੁਹਾਨੂੰ। ਤੇ ਪਰ ਬਸ ਆਉਣ ਦੀ ਗੱਲ ਹੀ ਆ, ਤੇ ਤੁਸੀਂ ਜ਼ਰੂਰ ਆਓ ਤੇ ਆਪਣਾ ਲਾਹਾ ਤੱਕੋ, ਕਿਉਂਕਿ ਫਿਰ ਤਾਂ ਸਾਲ ਤੇ ਗੱਲ ਜਾ ਵੜਦੀ ਆ ਫਿਰ। ਤੇ ਜ਼ਰੂਰ ਆ ਕੇ ਮੱਲਾ ਮਾਰੋ ਬਈ। ਆਹ ਦੇਖੋ ਕਿੰਨੇ ਕਿੰਨੇ ਸੋਹਣੇ ਡਿਜ਼ਾਈਨ ਆ, ਤੇ ਇਹ ਲੇਡੀਜ਼ ਵਾਸਤੇ ਨੇ। ਦੇਖੋ ਬਈ, ਕਿੰਨੇ ਸੋਹਣੇ ਨੇ, ਕਿੰਨੇ ਸੋਹਣੇ ਕੋਟੀਆਂ ਕੋਟ ਨੇ, ਠੀਕ ਹੈ ਨਾ? ਹੋਰ ਵੀ ਤੁਹਾਨੂੰ ਦਿਖਾਉਣੇ ਆ, ਪਹਿਲਾਂ ਤਾਂ ਆਹ ਦੇਖੋ, ਇੱਕ ਇੱਕ ਦਿਖਾਉਣੇ ਆ ਤੁਹਾਨੂੰ। ਦੇਖੋ ਕਿੰਨੇ ਸੋਹਣੇ ਨੇ। ਦੇਖੋ ਬਈ, ਆਹ ਵੀ ਦੇਖੋ, ਤੁਸੀਂ ਚੈੱਕ ਕਰੋ। ਇਹ ਤਾਂ ਹਜ਼ਾਰ ਪੰਦਰਾਂ ਸੌ ਤੋਂ ਦੋ ਹਜ਼ਾਰ ਤੋਂ ਘੱਟ ਨਹੀਂ ਮਿਲਦੀਆਂ ਆਹ, ਠੀਕ ਹੈ ਨਾ? ਤੇ ਆਹ ਦੇਖੋ ਤੁਸੀਂ ਕਿੰਨੇ ਕਿੰਨੇ ਮੋਟੇ ਕੱਪੜੇ ਨੇ ਬਈ, ਸਿਰਫ ਹੀ ਦੋ ਸੌ ਰੁਪਈਏ ਦੇ ਵਿੱਚ। ਹਜ਼ਾਰ ਪੰਦਰਾਂ ਸੌ ਤੋਂ ਦੋ ਹਜ਼ਾਰ ਤੋਂ ਇਹ ਘੱਟ ਨਹੀਂ ਮਿਲਦੇਗੇ। ਤੁਸੀਂ ਚੈੱਕ ਕਰੋ ਬਈ ਤੇ ਜ਼ਰੂਰ ਲਾਹਾ ਤੱਕੋ ਬਈ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ।